ਫਰੀਦਾ ਦਰਿਆਵੈ ਕੰਨੈ ਬਗਲਾ, ਪੜ੍ਹਿਆ ਜੇ, ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨ ਚੇਤੇ ਸਨ ਸੋ ਗਾਲੀ ਰੱਬ ਕੀਆਂ। ਹੁਣ ਇਹਦੇ ਅਰਥ ਕੀ ਬਣਦੇ ਨੇ, ਆਪਾਂ ਥੋੜੇ ਜਿਹੇ ਅਰਥਾਂ ਵਾਲੇ ਪਾਸੇ ਜਾਈਏ। ਅਸਲ ਦੇ ਵਿੱਚ ਬਾਬਾ ਫਰੀਦ ਜੀ ਕਹਿੰਦੇ ਨੇ ਫਰੀਦਾ ਦਰਿਆਵੈ ਕੰਨੈ, ਇੱਥੇ ਕੰਨੈ ਦੇ ਅਰਥ ਨੇ ਕੰਢੇ। ਕਹਿੰਦੇ ਦਰਿਆ ਦੇ ਕੰਢੇ ਦੇ ਉੱਤੇ ਇੱਕ ਬਗਲਾ ਬੈਠਾ ਕੇਲ ਕਰੇ। ਹੁਣ ਜਿਹੜਾ ਦਰਿਆ ਦੇ ਕੰਢੇ ਤੇ ਬਗਲਾ ਹੈ ਤੇ ਬਗਲਾ ਬੈਠਾ ਖੇਡਾਂ ਪਿਆ ਕਰਦਾ ਹੈ। ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ। ਅਗਲਾ ਪਾਵਨ ਬਚਨ ਕਿਆ ਕਹਿਣ ਲੱਗੇ, ਕੇਲ ਕਰਿੰਦੇ ਖੰਝ ਨੂੰ ਅਚਿੰਤੇ ਬਾਜ ਪਏ। ਚਿੱਟਾ ਬੜਾ ਹੈ, ਪਰ ਕਹਿੰਦੇ ਅਚਨਚੇਤ ਹੁਣ ਇਹ ਆਪਣੀਆਂ ਖੇਡਾਂ ਦੇ ਵਿੱਚ ਮਗਨ ਹੈ, ਮੱਛੀ ਵਾਲੇ ਪਾਸੇ ਲੱਗਾ ਹੈ, ਆਪਣੀ ਮੌਜ ਮਸਤੀ ਦੇ ਵਿੱਚ ਲੱਗਾ ਹੈ। ਕਹਿੰਦੇ ਅਸਮਾਨ ਤੇ ਉੱਡਦਾ ਪਿਆ ਸੀ ਬਾਜ। ਹੁਣ ਬਗਲੇ ਦਾ ਧਿਆਨ ਮੱਛੀ ਵਾਲੇ ਪਾਸੇ ਹੈ ਤੇ ਉੱਤੇ ਉੱਡਦਾ ਪਿਆ ਸੀ ਬਾਜ, ਬਾਜ ਦਾ ਧਿਆਨ ਬਗਲੇ ਵਾਲੇ ਪਾਸੇ ਹੈ। ਹੁਣ ਦੋ ਚੀਜ਼ਾਂ ਨੂੰ ਸੁਣਿਆ ਜੇ, ਸ੍ਰਿਸ਼ਟੀ ਦਾ ਇੱਕ ਨਿਯਮ ਕੈਸਾ ਹੈ। ਬਾਬਾ ਫਰੀਦ ਜੀ ਕਹਿੰਦੇ ਵੀ ਧਿਆਨ ਵੇਖੋ ਬਗਲੇ ਦਾ ਆਪਣੀ ਮੱਛੀ ਵਾਲੇ ਪਾਸੇ ਹੈ, ਸ਼ਿਕਾਰ ਵਾਲੇ ਪਾਸੇ ਹੈ, ਉੱਤੇ ਉੱਡਦਾ ਪਿਆ ਬਾਜ, ਬਾਜ ਦਾ ਧਿਆਨ ਬਗਲੇ ਵਾਲੇ ਪਾਸੇ ਹੈ। ਤੇ ਪੁੱਛਿਆ ਬਾਬਾ ਜੀ ਫਿਰ ਹੋਇਆ ਕੀ? ਹੁਣ ਉਹ ਬਚਨ ਸੁਣਿਆ ਜੇ, ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਖੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨ ਚੇਤੇ ਸਨ ਸੋ ਗਾਲੀ ਰੱਬ ਕੀਆਂ। ਬਾਬਾ ਫਰੀਦ ਜੀ ਕਹਿੰਦੇ ਰੱਬ ਨੇ ਉਹ ਗੱਲਾਂ ਕਰ ਵਿਖਾਈਆਂ ਜਿਹੜੀਆਂ ਚਿੱਤ ਚੇਤੇ ਵਿੱਚ ਹੈ ਨਹੀਂ ਸੀ। ਮੈਨੂੰ ਲੱਗਦਾ ਵੀ ਉਦਾਹਰਨ ਜ਼ਰੂਰ ਬਗਲੇ ਦੀ ਦਿੱਤੀ ਹੈ, ਉਦਾਹਰਨ ਜ਼ਰੂਰ ਬਾਜ ਦੀ ਦਿੱਤੀ ਹੈ, ਉਦਾਹਰਨ ਜ਼ਰੂਰ ਦਰਿਆ ਦੀ ਦਿੱਤੀ ਹੈ, ਪਰ ਮੈਨੂੰ ਲੱਗਦਾ ਵੀ ਗੱਲ ਸਾਡੇ ਤੇ ਬੜੀ ਢੁਕਦੀ ਹੈ ਵੀ ਅਸੀਂ ਲੋਕ ਬਗਲੇ ਦੀ ਤਰ੍ਹਾਂ ਆਪਣੇ ਕੰਮਾਂ ਕਾਰਾਂ ਵਿੱਚ ਸੁਰਤੀ ਬਿਰਤੀ ਜੋੜ ਕੇ ਬੈਠੇ ਹਾਂ, ਪਰ ਚੇਤੇ ਰੱਖਿਆ ਜੇ ਜਿੱਦਣ ਮੌਤ ਰੂਪੀ ਬਾਜ ਨੇ ਝਪਟ ਮਾਰਨੀ ਹੈ ਨਾ, ਤੇ ਸਾਨੂੰ ਇਹ ਸਾਰੀਆਂ ਖੇਡਾਂ ਭੁੱਲ ਜਾਣੀਆਂ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਕਹਿੰਦਾ ਵੀ ਕਿੱਡਾ ਪਰਿਵਾਰਾਂ ਦੇ ਅੰਦਰ ਵੱਡਾ ਦੁੱਖ ਹੋਵੇ ਜੇ ਕੋਈ ਕਿਸੇ ਨੂੰ ਇੰਨੀ ਵੀ ਗੱਲ ਕਹਿ ਦੇਵੇ ਨਾ ਵੀ ਆਪਾਂ ਅੱਜ ਰਾਤ ਰਹਿ ਜਾਵੋ, ਤੇ ਅਸੀਂ ਅਠਾਰਾਂ ਕੰਮ ਗਿਣਾ ਦਿੰਦੇ ਆ। ਕੋਈ ਕਹਿ ਦਿੰਦਾ ਸਾਡੀਆਂ ਮੱਝਾਂ ਹੱਥ ਪਈਆਂ ਨੇ, ਕੋਈ ਕਹਿੰਦਾ ਨਿਆਣਿਆਂ ਨੂੰ ਸਵੇਰੇ ਛੱਡਣ ਵੀ ਜਾਣਾ ਪੈਂਦਾ ਹੈ, ਕੋਈ ਕਹਿੰਦਾ ਸ਼ਾਮ ਨੂੰ ਇਹਨਾਂ ਦੀ ਟਿਊਸ਼ਨ ਦਾ ਹੁੰਦਾ ਹੈ, ਕੋਈ ਕਹਿੰਦਾ ਘਰ ਵਾਲੀ ਜੌਬ ਕਰਦੀ ਹੈ। ਮੈਂ ਕਹਿੰਦਾ ਵੀ ਅਠਾਰਾਂ ਸੌ ਕੰਮ ਆਪਾਂ ਗਿਣਾ ਦਿਆਂਗੇ ਤੇ ਆਪਾਂ ਅਗਲਾ ਸ਼ਬਦ ਪਤਾ ਕੀ ਕਹਿੰਦੇ ਆ, ਮੇਰਾ ਨਾ ਮੇਰੇ ਟੱਬਰ ਦੇ ਵਿੱਚ ਮੇਰੇ ਬਿਨਾਂ ਸਰਦਾ ਨਹੀਂ। ਬੋਲੋ ਬਈ, ਜੇ ਮੈਂ ਇੱਕ ਦਿਨ ਤੁਹਾਡੇ ਕੋਲ ਰਹਿ ਗਿਆ ਨਾ ਤੇ ਮੇਰਾ ਪਿੱਛੇ ਸਰਦਾ ਨਹੀਂ। ਤੇ ਚੇਤੇ ਰੱਖਿਆ ਜੇ ਜਿੱਦਣ ਪੱਕੀ ਟਿਕਟ ਹੋ ਜਾਂਦੀ ਹੈ ਉਦਣ ਸਾਰਾ ਕੁਝ ਮਗਰ ਸਰੀ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਚੇਤੇ ਰੱਖਿਆ ਜੇ ਸਾਰਾ ਕੁਝ ਸਰੀ ਜਾਂਦਾ ਹੈ। ਕਿਹੜੀਆਂ ਜ਼ਮੀਨਾਂ ਵਿਹਲੀਆਂ ਰਹਿ ਜਾਂਦੀਆਂ ਨੇ, ਜ਼ਮੀਨਾਂ ਵੀ ਵਗਦੀਆਂ ਨੇ, ਕਿਹੜੇ ਮਾਲ ਡੰਗਰ ਨੇ ਜਿਹੜੇ ਉਸੇ ਤਰ੍ਹਾਂ ਰਹਿ ਜਾਂਦੇ ਨੇ, ਸਾਰੇ ਕੰਮ ਹੀ ਹੁੰਦੇ ਨੇ। ਮੈਨੂੰ ਤੇ ਕਈ ਵਾਰੀ ਇੰਜ ਲੱਗਦਾ ਹੈ ਵੀ ਮੌਤ ਉਹ ਹੈ ਜਿਵੇਂ ਬਚਪਨ ਦੇ ਵਿੱਚ ਖੇਡੀ ਹੋਈ ਸੀ ਇੱਕ ਖੇਡ। ਹੁਣ ਤੇ ਚਲੋ ਆਪਸ਼ਨ ਬੜੀਆਂ ਆ ਗਈਆਂ, ਪਹਿਲੇ ਸਮੇਂ ਦੇ ਵਿੱਚ ਆਪਣੇ ਕੋਲ ਆਪਸ਼ਨ ਨਹੀਂ ਸੀ ਇੰਨੀਆਂ ਹੁੰਦੀਆਂ। ਜੇ ਕਿਸੇ ਨੇ ਰੇਤ ਦੀ ਟਰਾਲੀ ਲਾਈ ਹੋਣੀ ਤੇ ਚੇਤੇ ਰੱਖਿਆ ਜੇ ਕੰਧਾਂ ਤੋਂ ਮਾਰ-ਮਾਰ ਕੇ ਛਾਲਾਂ ਆਪਣਾ ਐਤਵਾਰ ਪਾਸ ਹੋ ਜਾਂਦਾ ਹੁੰਦਾ ਸੀ। ਜਿਹੜੀ ਇੱਕ ਦਿਨ ਦੀ ਛੁੱਟੀ ਸੀ ਨਾ, ਉਹ ਛੁੱਟੀ ਛਾਲਾਂ ਮਾਰਦਿਆਂ ਲੰਘ ਜਾਣੀ। ਚੇਤੇ ਰੱਖਿਆ ਜੇ ਜੇ ਕਿਸੇ ਦੇ ਮਿੱਟੀ ਦੀਆਂ ਚਾਰ ਟਰਾਲੀਆਂ ਪਈਆਂ ਹੋਣੀਆਂ ਤੇ ਮਿੱਟੀ ਦੇ ਉੱਪਰ ਸਾਰਾ ਦਿਨ ਖੇਡ ਖੇਡ ਕੇ ਤੇ ਆਪਣਾ ਐਤਵਾਰ ਲੰਘ ਜਾਣਾ। ਮੈਨੂੰ ਬਚਪਨ ਦੀ ਖੇਡੀ ਹੋਈ ਖੇਡ ਵਰਗੀ ਮੌਤ ਲੱਗਦੀ ਹੈ। ਬੜਾ ਧਿਆਨ ਦਿਆ ਜੇ, ਆਪਾਂ ਨਿੱਕੇ ਨਿੱਕੇ ਹੁੰਨੇ ਸਾਂ ਨਾ, ਤੇ ਆਪਾਂ ਕੀ ਕਰਨਾ ਵੀ ਰੇਤ ਕਿਸੇ ਦੇ ਲੱਥੀ ਹੋਣੀ ਤੇ ਰੇਤ ਦੇ ਵਿੱਚ ਆਪਣਾ ਪੈਰ ਪਾਉਣਾ, ਕਿਤੇ ਰੇਤ ਨੂੰ ਖਿੱਚ ਕੇ ਆਪਣੇ ਪੈਰ ਤੇ ਕਰ ਲੈਣਾ, ਪੋਲਾ ਪੋਲਾ ਦੱਬਣਾ ਤੇ ਹੌਲੀ ਜਿਹੇ ਪੈਰ ਖਿਸਕਾਉਣਾ। ਇੱਕ ਨਿਆਣੇ ਨੇ ਕਹਿ ਦੇਣਾ ਮੇਰਾ ਘਰ ਬਣ ਗਿਆ। ਬੋਲੋ ਵੀ ਕੀ ਕਹਿਣਾ, ਮੇਰਾ ਘਰ ਬਣ ਗਿਆ। ਤੇ ਦੂਜਾ ਕਹਿੰਦਾ ਸੀ ਮੈਨੂੰ ਕਿਹੜਾ ਨਕਸ਼ਾ ਪਾਸ ਕਰਾਉਣਾ ਪੈਣਾ, ਵੀ ਮੈਨੂੰ ਪ੍ਰਵਾਨਗੀ ਲੈਣੀ ਪੈਣੀ ਹੈ, ਵੀ ਪਹਿਲਾਂ ਪਲਾਟ ਖਰੀਦਾਂਗਾ, ਧਿਆਨ ਦਿਆ ਜੇ, ਤੇ ਉਸ ਤੋਂ ਬਾਅਦ ਰਜਿਸਟਰੀ ਕਰਵਾਵਾਂਗਾ, ਸੌ ਯੱਬ ਦੇ ਵਿੱਚ ਪਾਵਾਂਗਾ। ਕਹਿੰਦਾ ਕਿੱਡਾ ਔਖਾ ਕੰਮ ਹੈ, ਇਹ ਮੈਂ ਵੀ ਕਰ ਲੈਣਾ ਵਾ। ਦੂਜੇ ਨਿਆਣੇ ਨੇ ਵੀ ਆਪਣਾ ਪੈਰ ਰੇਤ ਦੇ ਵਿੱਚ ਪਾਉਣਾ ਤੇ ਉੱਤੇ ਪੈਰ ਦੇ ਰੇਤ ਇਕੱਠੀ ਕਰਕੇ ਪੋਲਾ ਪੋਲਾ ਦੱਬਣਾ ਤੇ ਹੌਲੀ ਜਿਹੇ ਪੈਰ ਖਿੱਚ ਕੇ ਉਹ ਕਹਿੰਦਾ ਆਪਣਾ ਵੀ ਘਰ ਬਣ ਗਿਆ। ਪਹਿਲਾ ਨਿਆਣਾ ਕਹਿੰਦਾ ਸੀ ਇਹ ਮੇਰਾ ਘਰ ਹੈ, ਤੂੰ ਇਹਦੇ ਨੇੜੇ ਨਾ ਆਈਂ। ਤੇ ਦੂਜਾ ਕਹਿੰਦਾ ਸੀ ਇਹ ਮੇਰਾ ਘਰ ਹੈ, ਤੂੰ ਮੇਰੇ ਘਰ ਦੇ ਨੇੜੇ ਨਾ ਆਈਂ। ਸਾਰਾ ਦਿਨ ਨਿਆਣੇ ਕਹਿੰਦੇ ਸੀ ਮੇਰਾ ਘਰ, ਮੇਰਾ ਘਰ। ਚੇਤੇ ਰੱਖਿਆ ਜੇ ਸ਼ਾਮ ਨੂੰ ਮਾਂ ਦੀ ਸੱਦ ਵੱਜਦੀ ਸੀ, ਮਾਂ ਕਹਿੰਦੀ ਸੀ ਮੁੜਿਆ ਮੁੜਿਓ, ਸਵੇਰ ਦੇ ਨਿਕਲੇ ਹੋ, ਖਾਣਾ ਪੀਣਾ ਤੁਹਾਨੂੰ ਭੁੱਲਿਆ, ਨਹਾਉਣਾ ਧੋਣਾ ਤੁਹਾਨੂੰ ਭੁੱਲਿਆ, ਜੇ ਤੁਹਾਡਾ ਪਿਓ ਕੰਮ ਤੋਂ ਆ ਗਿਆ ਨਾ ਤੇ ਦੋ ਦੋ ਧੌਣ ਦੇ ਵਿੱਚ ਮਾਰ ਕੇ ਤੁਹਾਨੂੰ ਲੈ ਕੇ ਆਵੇਗਾ, ਸ਼ਰਮ ਲਾਹੀਏ ਸਵੇਰ ਦੇ ਗਏ ਹੋ। ਤੇ ਜਿਹੜੇ ਨਿਆਣੇ ਸਾਰਾ ਦਿਨ ਕਹਿੰਦੇ ਸੀ ਨਾ ਮੇਰਾ ਘਰ ਹੈ ਤੇ ਤੂੰ ਨੇੜੇ ਨਾ ਆਈਂ, ਦੂਜਾ ਕਹਿੰਦਾ ਇਹ ਮੇਰਾ ਘਰ ਹੈ ਤੂੰ ਨੇੜੇ ਨਾ ਆਈਂ। ਚੇਤੇ ਰੱਖਿਆ ਜੇ ਜਦੋਂ ਮਾਂ ਦੀ ਸੱਦ ਵੱਜਦੀ ਹੈ ਨਾ ਤੇ ਆਪਣੇ ਬਣਾਏ ਘਰ ਨੂੰ ਨਿਆਣੇ ਲੱਤ ਮਾਰ ਕੇ ਤੁਰਦੇ ਨੇ, ਕਦੀ ਪਿੱਛਾ ਵੀ ਭੌਂ ਕੇ ਨਹੀਂ ਵੇਂਹਦੇ। ਬੋਲੋ ਵੀ ਸਾਰਾ ਦਿਨ ਕਹਿੰਦੇ ਸੀ ਨਾ ਮੇਰਾ ਘਰ ਮੇਰਾ ਘਰ, ਤੇ ਜਦੋਂ ਸ਼ਾਮ ਨੂੰ ਮਾਂ ਨੇ ਸੱਦਿਆ ਵੀ ਪਿਓ ਤੁਹਾਡਾ ਕੰਮ ਤੋਂ ਆਉਣ ਵਾਲਾ ਹੈ ਤੇ ਤੁਹਾਡੀ ਧੌਣ ਦੇ ਵਿੱਚ ਮਾਰ ਕੇ ਲੈ ਕੇ ਆਵੇਗਾ, ਤੇ ਖਿਆਲ ਕਰੇ ਜੇ ਫਿਰ ਨਿਆਣਿਆਂ ਦਾ ਧਿਆਨ ਹੁਣ ਆ ਗਿਆ ਆਪਣੇ ਘਰ ਵਾਲੇ ਪਾਸੇ। ਤੇ ਚੇਤੇ ਰੱਖੇ ਜੇ ਸਾਰਾ ਦਿਨ ਜਿਹਨੂੰ ਕਹਿੰਦੇ ਸੀ ਨਾ ਮੇਰਾ ਘਰ ਮੇਰਾ ਘਰ, ਆਪਣੇ ਬਣਾਏ ਘਰ ਨੂੰ ਲੱਤ ਮਾਰ ਕੇ ਤੁਰਦੇ ਨੇ ਤੇ ਕਦੀ ਪਿੱਛਾ ਵੀ ਭੌਂ ਕੇ ਨਹੀਂ ਬਹਿੰਦੇ। ਮੈਨੂੰ ਲੱਗਦਾ ਜ਼ਿੰਦਗੀ ਵੀ ਇਸੇ ਪ੍ਰਕਾਰ ਹੈ, ਸਾਰੀ ਜ਼ਿੰਦਗੀ ਅਸੀਂ ਇਹੀ ਕਹਿੰਦੇ ਰਹਿ ਜਾਂਦੇ ਹਾਂ, ਮੇਰੀ ਜ਼ਮੀਨ, ਮੇਰੀ ਜਾਇਦਾਦ, ਮੇਰੀ ਕੋਠੀ, ਮੇਰੀ ਦੁਕਾਨ, ਮੇਰਾ ਆਹ ਤੇ ਮੇਰਾ ਆਹ। ਚੇਤੇ ਰੱਖਿਆ ਜੇ ਜਿੱਦਣ ਰੱਬ ਦੇ ਘਰੋਂ ਸੱਦ ਵੱਜਦੀ ਹੈ ਨਾ ਤੇ ਮੁਰੱਬਿਆਂ ਨੂੰ ਇਹੋ ਜਿਹੀ ਲੱਤ ਮਾਰ ਕੇ ਬੰਦਾ ਤੁਰਦਾ, ਕਦੀ ਪਿੱਛਾ ਵੀ ਭੌਂ ਕੇ ਨਹੀਂ ਬਹਿੰਦਾ। ਬੋਲੋ ਵੀ ਕਹਿੰਦੀ ਹੈ ਨਾ। ਸੋ ਕਹਿਣ ਤੋਂ ਭਾਵ ਇਹ ਹੈ ਵੀ ਜਿੱਦਣ ਸੱਦ ਵੱਜਦੀ ਹੈ, ਪਰਮਾਤਮਾ ਦੇ ਘਰ ਦਾ ਸੱਦਾ ਆ ਜਾਂਦਾ ਹੈ, ਖਿਆਲ ਕਰਿਆ ਜੇ ਫਿਰ ਦੁਨੀਆਦਾਰੀਆਂ ਇੱਕ ਪਾਸੇ ਰਹਿ ਜਾਂਦੀਆਂ ਨੇ ਤੇ ਬੰਦੇ ਦਾ ਅਜੀਹਾ ਮੋਹ ਤੋੜ ਕੇ ਚਾਲੇ ਪਾ ਦਿੰਦਾ ਹੈ। ਸਾਰੀ ਜ਼ਿੰਦਗੀ ਮੇਰਾ ਮੇਰਾ ਜਿਹਨੂੰ ਕਿਹਾ ਸੀ, ਆਖੋ ਸਤਨਾਮ ਸ੍ਰੀ ਵਾਹਿਗੁਰੂ।